ਕਿ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਅਸੀਂ ਰੱਖਿਆ ਵਾ, ਉਹਦੇ ਬਾਰੇ ਜੋ ਵੀ ਵਿਚਾਰ ਆ ਉਹਨਾਂ ਨੂੰ ਸਾਂਝੇ ਕਰਨ।
ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਬਲਾਤਕਾਰੀਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਧੀਆਂ ਭੈਣਾਂ ਨਾਲ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਦੇਸ਼ ਦੀਆਂ ਧੀਆਂ ਭੈਣਾਂ ਨਾਲ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਲਾਓ, ਫਾਹੇ ਲਾਓ। ਬਲਾਤਕਾਰੀਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਧੀਆਂ ਭੈਣਾਂ ਨਾਲ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਧੀਆਂ ਭੈਣਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਜੈ ਭੀਮ, ਜੈ ਭਾਰਤ।
10 ਲੱਖ ਮੰਗਦਾ ਢਾਈ ਚ ਨਿਬੇੜ।
ਹੈਲੋ।
ਆਈਏ ਇੱਧਰ ਆਨਾ ਸਾਹਿਬ।
ਜੈ ਭੀਮ, ਜੈ ਭਾਰਤ।
ਧੀਆਂ ਭੈਣਾਂ ਨਾਲ ਇਨਸਾਫ ਕਰੋ, ਇਨਸਾਫ ਕਰੋ। ਧੀਆਂ ਭੈਣਾਂ ਨਾਲ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਸਰ, ਜਲੰਧਰ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਡਾਕਟਰ।
निकलो बाहर मकानों से,
ਲੜੋ ਬੇਈਮਾਨੋਂ ਸੇ,
निकलो बाहर मकानों से।
ਤੋਂ ਸਭ ਤੋਂ ਪਹਿਲਾਂ ਮੈਂ ਸਾਰੇ ਹੀ ਆਪਣੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਅੱਜ ਦੇ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਏ। ਸੋ ਮੈਂ ਹੁਣ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ
ਕਲਕੱਤਾ ਦੇ ਵਿੱਚ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਇੱਕ ਬਹੁਤ ਹੀ ਵਧੀਆ ਹੋਣਹਾਰ ਡਾਕਟਰ, ਜਿਹੜੀ ਵਿਚਾਰੀ ਉੱਥੇ ਡਾਕਟਰ ਦਾ ਕੋਰਸ ਕਰ ਰਹੀ ਸੀ, ਲਾਸਟ ਈਅਰ ਸੀ ਉਹਦਾ, ਉਹਨੂੰ ਕੁਝ ਸਮਾਜ ਵਿਰੋਧੀ ਕਾਤਲਾਂ ਨੇ ਉਹਨਾਂ ਤੱਤਾਂ ਨਾਲ ਰਲ ਕੇ, ਜਿਹੜੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਖਿਲਵਾੜ ਕਰਦੇ ਆ, ਉਹਨਾਂ ਦੇ ਨਾਲ ਮਿਲ ਕੇ ਉਹ ਵਿਚਾਰੀ ਦਾ ਇੱਕ ਤਾਂ ਕਤਲ ਕੀਤਾ, ਕਤਲ ਕਰਨ ਤੋਂ ਪਹਿਲਾਂ ਉਹਦੇ ਨਾਲ ਜੋ ਉਹਦੀ ਬੇਪਤੀ ਕੀਤੀ ਹੈ, ਬਹੁਤ ਅਤਿ ਨਿੰਦਣਯੋਗ ਹੈ, ਕਿਉਂਕਿ ਇਸ ਦੁਰਘਟਨਾ ਨੇ ਕੱਲਾ ਜਲੰਧਰ ਨਹੀਂ, ਕੱਲਾ ਇੰਡੀਆ ਨਹੀਂ, ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਐਡੀ ਘਿਨਾਉਣੀ ਘਟਨਾ ਐਡੀ ਅਣਹੋਣੀ ਘਟਨਾ ਜਿਹੜੀ ਕਿਤੇ ਕਿਤੇ ਦੇਖੀ ਜਾਂਦੀ, ਪਰ ਇਸ ਨੇ ਤਾਂ ਸਾਡੇ ਧੀਆਂ ਭੈਣਾਂ ਦੀ ਇੱਜ਼ਤ ਨੂੰ ਅੱਤ ਦਰਜੇ ਨਾਲ ਖਰਾਬ ਕੀਤਾ। ਇੰਨਾ ਭੈੜਾ ਸਲੂਕ ਉਹਨਾਂ ਕੀਤਾ, ਇੰਨਾ ਘਟੀਆ ਸਲੂਕ ਕੀਤਾ ਵੀ ਦੱਸਣ ਦੀ ਹੈ ਨਹੀਂ। ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ, ਅੱਖਾਂ ਤੇ ਵੀ, ਗੱਲਾਂ ਤੇ ਵੀ, ਲੱਤਾਂ ਵੀ ਤੋੜ, ਉਹਦੇ ਪ੍ਰਾਈਵੇਟ ਪਾਰਟਸ ਨੂੰ ਵੀ ਭੰਨਿਆ। ਜੋ ਵੀ ਉਹਦਾ ਸਰੀਰ ਵਿਚਾਰੀ ਦਾ, ਉਹ ਵਿਚਾਰੀ ਨੇ ਪਤਾ ਨਹੀਂ ਕਿਸ ਤਰ੍ਹਾਂ ਉਹ ਝੱਲਿਆ ਹੋਏਗਾ, ਜਿਹੜਾ ਅਸਹਿ ਤੇ ਅਕਹਿ ਇਹ ਘਿਨਾਉਣੀ ਘਟਨਾ ਸੀ।
ਪ੍ਰਧਾਨ ਜੀ, ਆਏ ਆਏ ਦਿਨ ਇਦਾਂ ਦੀਆਂ ਘਟਨਾਵਾਂ ਵੱਧਦੀ ਜਾਂਦੀਆਂ, ਉਹਦਾ ਕਾਰਨ ਕੀ ਹੈ?
ਉਹ ਸਾਡੇ ਦੇਸ਼ ਦੀਆਂ ਇਹ ਸਰਕਾਰਾਂ ਜਿਹੜੀਆਂ ਨਲਾਇਕ ਆ, ਇਹਨਾਂ ਦੀ ਜਿਹੜੀ ਪਕੜ ਆ ਉਹ ਜ਼ੁਲਮ ਨੂੰ ਟੱਕਰਾ ਕਰਨ ਦੀ ਇਹਨਾਂ ਦੇ ਵਿੱਚ ਉਹ ਹੈ ਹੀ ਨਹੀਂ ਗੀ।
ਪ੍ਰਧਾਨ ਸਾਹਿਬ, ਅਰਬ ਕੰਟਰੀਆਂ ਵਿੱਚ ਇਸ ਤਰ੍ਹਾਂ ਦੀ ਹਰਕਤ ਕਰਨ ਬਾਰੇ ਕੋਈ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ। ਕਿ ਚਾਹੀਦਾ ਕਿ ਇੱਕ ਸਖਤ ਕਾਨੂੰਨ ਜਿਹੜਾ ਹੈ ਇਦਾਂ ਦੇ ਅਪਰਾਧੀਆਂ ਲਈ ਹੋਣਾ ਚਾਹੀਦਾ ਭਾਰਤ ਵਿੱਚ ਵੀ?
ਨਹੀਂ ਹੈਗਾ ਕਾਨੂੰਨ, ਪਰ ਲਾਗੂ ਨਹੀਂ ਹੋ ਰਿਹਾ, ਕਿਉਂਕਿ ਜੋ ਨਿਰਭਇਆ ਕਾਂਡ ਹੋਇਆ ਸੀ ਉਸ ਤੋਂ ਬਾਅਦ ਉਹ ਕਾਨੂੰਨ ਦੇ ਵਿੱਚ ਕਾਫੀ ਅਮੈਂਡਮੈਂਟ ਕੀਤੀ ਆ, ਪਰ ਸਾਡੇ ਇੱਥੇ ਕੁਝ ਲੋਕਾਂ ਦੀ ਮੈਂਟੈਲਿਟੀ ਬਣ ਚੁੱਕੀ ਹੈ ਵੀ ਸਰਕਾਰ ਨੂੰ, ਪੁਲਿਸ ਨੂੰ ਪੈਸੇ ਦੇ ਕੇ, ਸਿਫਾਰਸ਼ਾਂ ਪਾ ਕੇ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਆਪਾਂ ਉਹ 'ਚ ਛੁੱਟ ਜਾਵਾਂਗੇ।
ਜਿਹੜਾ ਵੱਡਾ ਸਵਾਲ ਜਿਹੜਾ ਉੱਠਿਆ, ਜਿਹੜੀ ਉੱਥੇ ਦੀ ਸਰਕਾਰ ਹੈ ਉਹਨੇ ਉਹਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ। ਨੰਬਰ 1, ਜਦੋਂ ਇਹ ਸਾਰਾ ਹਾਦਸਾ ਹੋਇਆ, ਰਾਤ ਨੂੰ ਡਾਕਟਰ ਪ੍ਰਦਰਸ਼ਨ ਕਰ ਰਹੇ ਸੀ, ਕਮ ਸੇ ਕਮ ਜਿਹੜੀ 7000 ਦੀ ਜਿਹੜੀ ਭੀੜ ਆ, ਉਹਨੇ ਜਾ ਕੇ ਤੱਥੇ ਨੂੰ ਜਿਹੜੀ ਉਹਨਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ। ਔਰ ਇੱਕ ਵੱਡਾ ਸਵਾਲ ਜਿਹੜਾ ਹੈਗਾ ਜਿਹੜੀ
ਬਹੁਤ ਮੰਦਭਾਗੀ ਇਹ ਘਟਨਾ ਆ, ਉਹਨੂੰ ਨਹੀਂ ਕਰਨਾ ਚਾਹੀਦਾ ਸੀ। ਸਰਕਾਰਾਂ ਕੋਈ ਵੀ ਹੈ, ਅਸੀਂ ਮੰਗ ਕਰਦੇ ਹਾਂ, ਜਿਹੜੀ ਮਰਜ਼ੀ ਆਪੋਜੀਸ਼ਨ ਸਰਕਾਰ ਆ ਜਾਂ ਰੂਲਿੰਗ ਪਾਰਟੀ ਆ, ਜਿਹੜਾ ਵੀ ਹੋਵੇ, ਜਿਹਦੇ ਰਾਜ ਵਿੱਚ ਦਾ ਹੋਵੇ, ਅਸੀਂ ਉਹਦੀ ਨਿੰਦਾ ਕਰਦੇ ਹਾਂ।
ਜਿਹੜਾ ਵੱਡਾ
ਆਪਾਂ ਸਾਰੇ ਜਾਣਦੇ ਕਿ ਕਲਕੱਤੇ ਦੇ ਵਿੱਚ ਇੱਕ ਬਹੁਤ ਹੀ ਸੂਝਵਾਨ ਡਾਕਟਰ ਜਿਹਦਾ ਕਿ ਪਹਿਲੇ ਰੇਪ ਕੀਤਾ ਗਿਆ, ਉਸ ਤੋਂ ਬਾਅਦ ਬਹੁਤ ਹੀ
ਵਿੱਚ ਬੋਲਦਾ ਮੈਂ
ਉਸ ਤੋਂ ਬਾਅਦ ਬੜੀ ਬੇਰਹਿਮੀ ਦੇ ਨਾਲ ਉਹਦਾ ਜਿਹੜਾ ਕਤਲ ਕੀਤਾ ਗਿਆ। ਉਸ ਮੁੱਦੇ ਨੂੰ ਲੈ ਕੇ ਅੱਜ ਸਮੁੱਚਾ ਸਾਡਾ ਜਿਹੜਾ ਐਸਸੀ ਸਮਾਜ ਆ, ਉਹ ਸਾਡੇ ਰਹਿਬਰ ਬਾਬਾ ਸਾਹਿਬ ਅੰਬੇਡਕਰ ਦੇ ਚੌਂਕ ਦੇ ਵਿੱਚ ਇਕੱਠਾ ਹੋਇਆ ਵਾ ਕਿ ਇਹ ਜਿਹੜੀ ਆ ਗੁੰਡਾਗਰਦੀ ਆ, ਜਿਹੜੀ ਇੱਕ ਕਮਜ਼ੋਰ ਜਿਹੜੀ ਮਾਨਸਿਕਤਾ ਵਾ, ਜਿਹੜੀ ਆਏ ਦਿਨ ਹੀ ਸਾਡੀ ਜਿਹੜੀ ਦੇਸ਼ ਦੀਆਂ ਧੀਆਂ ਭੈਣਾਂ ਨੂੰ ਪੀੜਤ ਕਰਦੀ ਆ, ਇਹਦੇ ਖਿਲਾਫ ਜਿਹੜੀ ਆ ਅੱਜ ਅਸੀਂ ਆਵਾਜ਼ ਚੱਕੀ ਆ ਤੇ ਇਹਦੇ ਮਾਧਿਅਮ ਦੇ ਰਾਹੀਂ ਅਸੀਂ ਕਲਕੱਤਾ ਸਰਕਾਰ ਨੂੰ ਤੇ ਇਹਦੇ ਨਾਲ ਨਾਲ ਭਾਰਤ ਸਰਕਾਰ ਨੂੰ ਚੇਤਾਵਨੀ ਦਿੰਦੇ ਕਿ ਜਿਹੜੀਆਂ ਗਲਤ ਹਰਕਤਾਂ ਹੋ ਰਹੀਆਂ ਸਾਡੀਆਂ ਮਾਵਾਂ ਭੈਣਾਂ ਦੇ ਨਾਲ, ਪਹਿਲੇ ਉਹਨਾਂ ਨਾਲ ਗਲਤ ਕੰਮ, ਫਿਰ ਬੜੀ ਹੀ ਬੇਰਹਿਮੀ ਨਾਲ, ਦਰਿੰਦਗੀ ਦੇ ਨਾਲ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਵਾ। ਇਹਦੇ ਉੱਤੇ ਰੋਕ ਲਾਈ ਜਾਵੇ। ਜਿਹੜੀ ਸਜ਼ਾ ਵਾ ਉਹਨਾਂ ਕਾਤਲਾਂ ਦੀ, ਉਹਨਾਂ ਨੂੰ ਇੱਕ ਕਠੋਰ ਤੋਂ ਕਠੋਰ ਜਿਹੜੀ ਸਖਤ ਸਖਤ ਤੋਂ ਸਖਤ ਜਿਹੜੀ ਸਜ਼ਾ ਵਾ ਉਹਨਾਂ ਨੂੰ ਮਿਲਣੀ ਚਾਹੀਦੀ ਆ, ਤਾਂ ਜੋ ਇੱਕ ਐਗਜ਼ਾਮਪਲ ਸੈੱਟ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸਾਡੀਆਂ ਮਾਵਾਂ, ਭੈਣਾਂ, ਸਾਡੀਆਂ ਧੀਆਂ ਨੇ, ਉਹ ਕਿਤੇ ਵੀ ਘੁੰਮਣ ਫਿਰਨ, ਸੜਕਾਂ ਦੇ ਉੱਤੇ ਜਾਣ, ਕਿਤੇ ਵੀ ਘੁੰਮਣ ਫਿਰਨ, ਉਹਨਾਂ ਨੂੰ ਕੋਈ ਗੰਦੀ ਨਿਗਾਹ ਨਾਲ ਨਾ ਦੇਖ ਪਾਏ, ਨਾ ਹੀ ਉਹਨਾਂ ਨਾਲ ਕੋਈ ਗੰਦੀ ਹਰਕਤ ਕਰ ਪਾਏ। ਸੋ ਮੈਂ ਇੱਥੇ ਆਏ ਸਾਰੇ ਹੀ ਆਪਣੇ ਸਤਿਕਾਰਯੋਗ ਸਾਥੀਆਂ ਦਾ ਧੰਨਵਾਦ ਕਰਦਾ, ਮੀਡੀਆ ਦਾ ਧੰਨਵਾਦ ਕਰਦਾ, ਕਿਉਂਕਿ ਮੀਡੀਆ ਬਹੁਤ ਪਾਵਰਫੁੱਲ ਆ। ਇਹਦੇ ਤੋਂ ਦਿੱਤਾ ਹੋਇਆ ਸਾਡਾ ਮੈਸੇਜ ਬੜੀ ਦੂਰ ਤੱਕ ਜਾਊਗਾ।
ਭਾਜੀ, ਇਹ ਜਿਹੜਾ ਵੱਡਾ ਸਵਾਲ ਹੈ, ਕਿਉਂਕਿ ਮੇਨ ਸੀ ਤੁਸੀਂ ਸੈਂਟਰ ਗਵਰਨਮੈਂਟ ਦੀ ਗੱਲ ਕੀਤੀ ਹੈ, ਉਸ ਵੇਲੇ ਇਹਦੇ ਵਿੱਚ ਸਟੇਟ ਗਵਰਨਮੈਂਟ ਦਾ ਜਿਹੜਾ ਸਾਰਿਆਂ ਨਾਲੋਂ ਵੱਡਾ ਹੱਥ ਸੀ, ਕਿਉਂਕਿ ਉਹਨਾਂ ਨੇ ਜਿਹੜੇ ਤੱਥ ਸੀਗੇ ਜਿਹੜੇ ਸਾਰੀ, ਕਿਉਂਕਿ ਜਿਹੜਾ ਉੱਥੇ ਸਾਰੇ ਉਹਨਾਂ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਹੈ, ਕ੍ਰਾਈਮ ਸੀਨ ਨੂੰ ਉਹਨਾਂ ਨੇ ਜਿਹੜਾ ਡਿਸਟਰਬ ਕੀਤਾ ਸਾਰਾ ਕੁਝ। ਇਹਦੇ ਉੱਤੇ ਜਿਹੜੀ ਰਾਜਨੀਤੀ ਹੋਈ ਹੈ, ਮਮਤਾ ਬਨਰਜੀ ਖੁਦ ਜਿਹੜੀ ਉਹ ਸਟੇਟ ਦੀ ਜਿਹੜੀ ਮੁੱਖ ਮੰਤਰੀ ਹੈ ਔਰ ਸਾਰਾ ਪ੍ਰਸ਼ਾਸਨ ਉਹਦੇ ਹੱਥ ਹੈ, ਉਹ ਰਾਜਨੀਤੀ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਜੀ ਆਪਣੀ ਹੁਣੀ ਸਟੇਟਮੈਂਟ 'ਚ ਕਿ ਸਟੇਟ ਗਵਰਨਮੈਂਟ, ਕਲਕੱਤਾ ਗਵਰਨਮੈਂਟ ਤੇ ਭਾਰਤ ਸਰਕਾਰ, ਅਸੀਂ ਦੋਨਾਂ ਨੂੰ ਕਹਿ ਰਹੇ ਹਾਂ ਕਿ ਜਿਹੜੀਆਂ ਇਦਾਂ ਦੀਆਂ ਲਾਪਰਵਾਹੀਆਂ ਵਾ, ਜਿਹਦੇ ਕਰਕੇ ਇਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ ਵਾ ਕਿ ਪਰਿਵਾਰ ਨੂੰ ਆਪਣਾ ਜਿਹੜਾ ਸਦੱਸਿਆ ਜਿਹੜਾ ਵਾ ਗਵਾਉਣਾ ਪੈਂਦਾ ਵਾ, ਕਿਉਂਕਿ ਉਹਦੇ ਦੇਖਿਆ ਗਿਆ ਕਿ ਜਿਹੜੀ ਲੜਕੀ ਜਿਹੜੀ ਡਾਕਟਰ ਆ, ਉਹ ਬੜੇ ਸੰਘਰਸ਼ ਕਰਨ ਤੋਂ ਬਾਅਦ ਡਾਕਟਰ ਬਣੀ ਸੀਗੀ। ਉਹਦੇ ਮਾਂ ਪਿਓ ਨੂੰ ਜੋ ਦੁੱਖ ਆ, ਉਹ ਸਾਡਾ ਜਿਹੜਾ ਇਹ ਅੱਜ ਦਾ ਜਿਹੜਾ ਮਾਧਿਅਮ ਆ, ਸ਼ਾਇਦ ਉਹਨਾਂ ਦੇ ਜਿਹੜੇ ਜ਼ਖਮਾਂ ਦੇ ਥੋਟਾ ਜਾਂ ਜਿਹੜਾ ਮਲ੍ਹਮ ਆ ਜ਼ਰੂਰ ਲਗਾ ਸਕੇ। ਜੋ ਬਣਦਾ ਇਨਸਾਫ ਆ, ਉਹਦੇ ਲਈ ਅਸੀਂ ਅੱਜ ਵੀ ਇਕੱਠੇ ਹੋਏ, ਜੇ ਲੋੜ ਪਈ ਅਸੀਂ ਵੱਡੇ ਪੱਧਰ ਤੇ ਵੀ ਇਕੱਠੇ ਹੋਵਾਂਗੇ।